Canada ਦੇ ਵਿੱਚ ਹਾਊਸਿੰਗ ਤੇ ਜਿਹੜੀ ਕਾਸਟ ਆਫ ਲਿਵਿੰਗ ਆ, ਉਹਦਾ ਸੰਕਟ ਚੱਲ ਰਿਹਾ ਇਸ ਵੇਲੇ। ਨਾ ਲੋਕ ਘਰ ਅਫੋਰਡ ਕਰ ਰਹੇ ਆ ਤਾਂ ਨਾ ਰਹਿਣਾ, ਖਾਣਾ ਪੀਣਾ ਅਫੋਰਡ ਕਰ ਰਹੇ ਆ। ਸਾਰੇ ਕੁਝ ਦੇ ਵਿੱਚ ਹੁਣ ਲੋਕ ਇਹ ਦੇਖਦੇ ਆ ਕਿ ਕਿਹੜੀਆਂ ਥਾਵਾਂ ਸਸਤੀਆਂ ਨੇ ਤੇ ਕਿੱਥੇ ਰਿਹਾ ਜਾ ਸਕਦਾ। ਤੇ ਇੱਕ ਸਰਵੇ ਕੀਤਾ ਇਹਨਾਂ ਨੇ, ਉਹਦੇ ਵਿੱਚੋਂ ਲੋਕਾਂ ਕੋਲੋਂ ਪੁੱਛਿਆ ਵੀ ਜੇ ਤੁਹਾਨੂੰ ਕੋਈ ਸਸਤੀ ਥਾਂ ਮਿਲਦੀ ਹੈ ਤੇ ਕੀ ਤੁਸੀਂ ਮੂਵ ਹੋ ਸਕਦੇ ਆ। ਉਹਦੇ ਅੰਕੜੇ ਹੁਣ ਸਾਹਮਣੇ ਆਏ ਆ ਤੇ ਜਿਹਦੇ ਉੱਤੇ ਚਰਚਾ ਚੱਲ ਰਹੀ ਆ ਵੀ ਕਿੰਨੇ ਲੋਕ ਨੇ ਜਿਹੜੇ ਤਿਆਰ ਨੇ ਇੱਥੋਂ ਮੂਵ ਹੋਣ ਦੇ ਲਈ। ਜਿਹੜੇ ਹੋਮ ਹੋਮ ਓਨਰਸ ਨੇ, ਜਿਹੜੇ ਸਭ ਤੋਂ ਮਹਿੰਗੇ ਇਲਾਕਿਆਂ ਦੇ ਵਿੱਚ ਵੀ ਰਹਿੰਦੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਰਾਇਲ ਲੀਪੇਜ ਨੇ ਇੱਕ ਸਰਵੇ ਕੀਤਾ ਰੀਸੈਂਟਲੀ ਕੈਨੇਡੀਅਨਸ ਦਾ, ਜਿਹੜੇ ਗ੍ਰੇਟਰ ਰੀਜਨ ਦੇ ਵਿੱਚ ਰਹਿੰਦੇ ਆ, ਜਿਵੇਂ ਟੋਰਾਂਟੋ ਆ, ਮੌਂਟਰੀਅਲ ਆ ਜਾਂ ਆਪਣੇ ਵੈਨਕੂਵਰ ਆ। ਉਹਨਾਂ ਨੇ ਕਿਹਾ ਕਿ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੇ ਰਿਸਪੋਂਡੈਂਟ ਨੇ, ਜਿਨ੍ਹਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਵੀ ਅਸੀਂ ਪ੍ਰਾਪਰਟੀ ਕੈਨੇਡਾ ਦੇ ਜਿਹੜੇ ਮੋਸਟ ਅਫੋਰਡੇਬਲ ਸਿਟੀਜ਼ ਨੇ ਉਹਨਾਂ ਦੇ ਵਿੱਚ ਜਾ ਕੇ ਖਰੀਦਣ ਨੂੰ ਤਿਆਰ ਆ, ਜਾਂ ਤਾਂ ਸਾਨੂੰ ਉੱਥੇ ਨੌਕਰੀ ਮਿਲ ਜੇ ਤੇ ਜਾਂ ਅਸੀਂ ਜਿਹੜਾ ਕੰਮ ਰਿਮੋਟਲੀ ਕਰ ਸਕੀਏ, ਵੀ ਜਾਂ ਤਾਂ ਘਰੋਂ ਕੰਮ ਕਰੀ ਜਾਈਏ ਜਾਂ ਸਾਨੂੰ ਉੱਥੇ ਨੌਕਰੀ ਮਿਲ ਜੇ, ਫਿਰ ਅਸੀਂ ਮੂਵ ਹੋਣ ਨੂੰ ਤਿਆਰ ਆ ਇਹਨਾਂ ਸ਼ਹਿਰਾਂ ਦੇ ਵਿੱਚ। ਜਿਹੜੇ ਰੈਂਟ ਦੇ ਉੱਤੇ ਰਹਿ ਰਹੇ ਆ, ਉਹਨਾਂ ਦੇ ਵਿੱਚੋਂ ਸੱਠ ਪਰਸੈਂਟ ਕਹਿੰਦੇ ਵੀ ਅਸੀਂ ਰੀਲੋਕੇਟ ਹੋਣ ਲਈ ਤਿਆਰ ਆ, ਤੇ ਜਿਹੜੇ ਪੰਤਾਲੀ ਪਰਸੈਂਟ ਹੋਮ ਓਨਰਸ ਆ, ਉਹ ਕਹਿੰਦੇ ਕਿ ਉਹ ਇਹਨੂੰ ਕੰਸੀਡਰ ਕਰ ਸਕਦੇ ਆ। ਇੱਕ ਸਟੱਡੀ ਕੀਤੀ ਇਹਨਾਂ ਨੇ ਜਿਹੜੀ ਰੀਅਲ ਐਸਟੇਟ ਮਾਰਕੀਟ ਦੀ, ਰਾਇਲ ਲੀਪੇਜ ਨੇ, ਉਹਦੇ ਵਿੱਚ ਇਹਨਾਂ ਨੇ ਲਿਸਟ ਕੱਢੀ ਆ ਕਿ ਪੰਦਰਾਂ ਜਿਹੜੇ ਸਭ ਤੋਂ ਅਫੋਰਡੇਬਲ ਸ਼ਹਿਰ ਨੇ ਕੈਨੇਡਾ ਦੇ, ਉਹ ਕਿਹੜੇ ਨੇ। ਸਿਟੀ ਅਫੋਰਡੇਬਿਲਟੀ ਇੱਕ ਬਹੁਤ ਵੱਡਾ ਫੈਕਟਰ ਆ, ਜਿਹਦੇ ਵਿੱਚ ਇਨਕਮ ਕਿੰਨੀ ਚਾਹੀਦੀ ਆ ਤੁਹਾਨੂੰ, ਮੰਥਲੀ ਮਾਰਗੇਜ ਪੇਮੈਂਟ ਤੁਹਾਡੀ ਕਿੰਨੀ ਹੋਊਗੀ, ਜਿਹੜੀ ਸਟੈਟਿਸਟਿਕਸ ਕੈਨੇਡਾ ਆ ਵੀਹ ਸੌ ਬਾਈ ਦਾ, ਜਿਹੜੀ ਪ੍ਰੋਵਿੰਸ਼ੀਅਲ ਮੀਡੀਅਨ ਟੋਟਲ ਇਨਕਮ ਆ ਤੇ ਇਕਨੋਮਿਕ ਜਿਹੜੀਆਂ ਫੈਮਲੀਜ਼ ਨੇ ਜਾਂ ਲੋਕ ਨੇ ਜਿਹੜੇ ਉਹ ਕਿਸ ਤਰੀਕੇ ਦੇ ਨਾਲ ਉੱਥੇ ਜੀ ਰਹੇ ਆ, ਉਹਦਾ ਸਾਰਾ ਕੁਝ ਹਿਸਾਬ ਕਿਤਾਬ ਇਹਨਾਂ ਨੇ ਲਾਇਆ। ਮਾਰਗੇਜ ਕੈਲਕੂਲੇਸ਼ਨ ਇਸ ਗੱਲ ਤੇ ਬੇਸਡ ਕੀਤੀ ਹੈ ਕਿ ਤਿੰਨ ਸਾਲ ਦੀ ਫਿਕਸ ਟਰਮ ਹੋਵੇ ਤੇ ਪੰਜ ਪੁਆਇੰਟ ਸੱਤ ਦੇ ਉੱਤੇ ਐਮੋਰਟਾਈਜੇਸ਼ਨ ਪੱਚੀ ਸਾਲਾਂ ਦੀ ਹੋਵੇ ਤੇ ਵੀਹ ਪਰਸੈਂਟ ਤੁਹਾਡੇ ਕੋਲ ਮੰਨ ਲਓ ਡਾਊਨ ਆ। ਇਹ ਹਿਸਾਬ ਲਾਇਆ, ਵੀਹ ਪਰਸੈਂਟ ਤੁਹਾਡੇ ਕੋਲ ਡਾਊਨ ਹੈਗਾ, ਪੰਜ ਪੁਆਇੰਟ ਸੱਤ ਪਰਸੈਂਟ ਤੁਹਾਨੂੰ ਵਿਆਜ ਦਰ ਮਿਲਣੀ ਹੈ, ਪੱਚੀ ਸਾਲਾਂ ਲਈ ਤੁਸੀਂ ਮਾਰਗੇਜ ਕਰਾਉਣੀ ਹੈ, ਤੇ ਫੇਰ ਕਿਹੜੇ ਸ਼ਹਿਰਾਂ ਦੇ ਵਿੱਚ ਸਭ ਤੋਂ ਵੱਧ ਅਫੋਰਡੇਬਲ ਅਫੋਰਡੇਬਿਲਟੀ ਹੈਗੀ ਆ ਜਾਂ ਕਿੱਥੇ ਰਿਹਾ ਜਾ ਸਕਦਾ। ਅੰਟੈਰੀਓ ਦੇ ਵਿੱਚ ਜਿਹੜੇ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਕੈਲਕੂਲੇਸ਼ਨ ਆ, ਇਹ ਦੱਸਦੀ ਆ ਕਿ ਥੰਡਰ ਬੇ ਓਨਟਾਰੀਓ ਦਾ ਜਿਹੜਾ ਇਲਾਕਾ ਆ, ਇਹ ਸਭ ਤੋਂ ਸਸਤਾ ਆ ਨੇਸ਼ਨ ਵਾਈਡ, ਪੂਰੇ ਦੇਸ਼ ਦੇ ਵਿੱਚ ਜੇ ਕਿਸੇ ਰਹਿਣਾ ਹੋਵੇ ਉੱਥੇ ਆ, ਤੇ ਅਫੋਰਡੇਬਿਲਟੀ ਫੈਕਟਰ ਬਾਈ ਪਰਸੈਂਟ ਦੱਸਿਆ ਜਾ ਰਿਹਾ ਉੱਥੇ। ਐਗਰੀਗੇਟ ਹੋਮ ਪ੍ਰਾਈਸ ਕੁਆਟਰ ਵਨ ਵੀਹ ਸੌ ਚੌਵੀ ਦੇ ਵਿੱਚ ਉੱਥੇ ਤਿੰਨ ਲੱਖ ਆ। ਤਿੰਨ ਲੱਖ ਦਾ ਥੰਡਰ ਬੇ ਜਿਹੜਾ ਅੰਟਾਰੀਓ ਦੇ ਇੱਕ ਸ਼ਹਿਰ ਆ, ਉੱਥੇ ਘਰ ਆ ਜਾਂਦਾ। ਸਭ ਤੋਂ ਸਸਤਾ ਇਲਾਕਾ ਇਹੀ ਹੈ ਜੇ ਤੁਸੀਂ ਉੱਥੇ ਰਹਿਣਾ ਤਾਂ। ਵੱਖਰੀ ਗੱਲ ਆ ਵੀ ਉੱਥੇ ਠੰਡ ਬਹੁਤ ਆ, ਪਰ ਕਾਫੀ ਇਹ ਸਭ ਤੋਂ ਜ਼ਿਆਦਾ ਇਹ ਦੱਸਿਆ ਗਿਆ। ਦੂਜਾ ਨਿਊ ਬਰੰਸਵਿਕ ਆ। ਨਿਊ ਬਰੰਸਵਿਕ ਦੇ ਵਿੱਚ ਇਹਨਾਂ ਦਾ ਸ਼ਹਿਰ ਆ ਸੇਂਟ ਜੌਨ।
ਜਿੱਥੇ ਮੰਥਲੀ ਮਾਰਗੇਜ ਪੇਮੈਂਟ ਜਿਹੜੀ ਕਿਸੇ ਵੀ ਹੋਰ ਸ਼ਹਿਰ ਨਾਲੋਂ ਘੱਟ ਆ, ਚੌਦਾਂ ਸੌ ਡਾਲਰ। ਅਫੋਰਡੇਬਿਲਟੀ ਫੈਕਟਰ ਪਰਸੈਂਟੇਜ ਜਿਹੜਾ ਉਹ ਪੱਚੀ ਪਰਸੈਂਟ ਦੱਸਿਆ ਜਾ ਰਿਹਾ। ਸੋ ਪੱਚੀ ਪਰਸੈਂਟ ਦਾ ਮਤਲਬ ਇਹ ਆ ਕਿ ਤਿੰਨ ਪੁਆਇੰਟ ਇਹ ਥੰਡਰ ਬੇ ਨਾਲੋਂ ਜ਼ਿਆਦਾ ਆ ਤੇ ਗਿਆਰ੍ਹਵਾਂ ਚੀਪੈਸਟ ਸਿਟੀ ਦੱਸਿਆ ਜਾ ਰਿਹਾ। ਸੋ ਇਹ ਇੱਥੇ ਚਾ ਤਿੰਨ ਲੱਖ ਤੇ ਬਤਾਲੀ ਹਜ਼ਾਰ ਦਾ ਘਰ ਆ ਜਾਂਦਾ ਜੇ ਤੁਸੀਂ ਇੱਥੇ ਰਹਿਣਾ ਚਾਹੁੰਦੇ ਆ। ਐਡਮਿੰਟਨ ਤੇ ਕੈਲਗਰੀ ਦੇ ਵਿਚਕਾਰ ਇੱਕ ਸ਼ਹਿਰ ਆ ਰੈੱਡ ਡੀਰ, ਅਲਬਰਟਾ ਦੇ ਵਿੱਚ, ਇਹ ਤੀਜੇ ਨੰਬਰ ਦੇ ਉੱਤੇ ਆਉਂਦਾ ਤੇ ਜਿਹੜਾ ਜਿੱਥੇ ਰਿਹਾ ਜਾ ਸਕਦਾ। ਰੈੱਡ ਡੀਰ ਦੇ ਵਿੱਚ ਐਵਰੇਜ ਘਰ ਦੱਸਦੇ ਆ ਕਿ ਤਿੰਨ ਲੱਖ ਬਾਨਵੇਂ ਹਜ਼ਾਰ ਦਾ ਆ ਜਾਂਦਾ, ਮੰਥਲੀ ਮਾਰਗੇਜ ਉੱਥੇ ਦੋ ਹਜ਼ਾਰ ਡਾਲਰ ਬਣਦੀ ਆ। ਰਾਇਲ ਪੀਜ ਦੀ ਜਿਹੜੀ ਇਹ ਸਟੱਡੀ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਐਡਮਿੰਟਨ ਜਿਹੜਾ ਆ, ਇਹ ਟੌਪ ਰੈਂਕਿੰਗ ਚੁਆਇਸ ਆ ਗ੍ਰੇਟਰ ਟੋਰਾਂਟੋ ਤੇ ਗ੍ਰੇਟਰ ਵੈਨਕੂਵਰ ਦੇ ਰੈਜ਼ੀਡੈਂਟਸ ਦੇ ਲਈ, ਇੱਥੇ ਰਿਹਾ ਜਾ ਸਕਦਾ। ਕੁਬੈਕ ਸਿਟੀ ਤੇ ਜਿਹੜਾ ਸ਼ੇਅਰਬਰੁੱਕ ਆ, ਇਹ ਦੋਵੇਂ ਇੱਕੋ ਟਰਮ ਦੇ ਉੱਤੇ ਆਉਂਦੇ, ਅਫੋਰਡੇਬਿਲਟੀ ਫੈਕਟਰ ਤੀਹ ਪੁਆਇੰਟ ਅੱਠ ਦੇ ਉੱਤੇ, ਤੇ ਰੀਅਲ ਜਿਹੜਾ ਡਿਫਰੈਂਸ ਇਹਨਾਂ ਦੇ ਵਿੱਚ ਐਗਰੀਗੇਟ ਹੋਮ ਪ੍ਰਾਈਸ ਦਾ ਹੈ ਜਿਹੜਾ ਸਿਰਫ ਸੌ ਡਾਲਰ ਦਾ ਹੈ, ਬਾਕੀ ਇਹਨਾਂ ਦੇ ਵਿੱਚ ਠੀਕ ਆ। ਬੀਸੀ ਦੇ ਵਿੱਚ ਕੋਈ ਵੀ ਸ਼ਹਿਰ ਅਫੋਰਡੇਬਲ ਨਹੀਂ ਕਿਹਾ ਜਾ ਸਕਦਾ, ਇਹ ਲਿਸਟ ਦੇ ਵਿੱਚ ਕਿਤੇ ਨਹੀਂ ਆਇਆ। ਸੋ ਰਾਇਲ ਪੇਜ ਦਾ ਜਿਹੜਾ ਰੈਜ਼ੀਡੈਂਟ ਸਰਵੇ ਆ, ਜਿਹੜੇ ਲੋਕ ਗ੍ਰੇਟਰ ਵੈਨਕੂਵਰ ਦੇ ਵਿੱਚ ਰਹਿੰਦੇ ਆ, ਇਹ ਸਭ ਤੋਂ ਜ਼ਿਆਦਾ ਜਿਹੜੇ ਉਹ ਇੱਥੋਂ ਹੋਣਾ ਚਾਹੁੰਦੇ ਆ ਬਾਹਰ। ਸਸਕਾਚਵਨ ਦੇ ਵਿੱਚ ਇਹਨਾਂ ਦਾ ਜਿਹੜਾ ਰਜਾਈਨਾ ਸ਼ਹਿਰ ਆ, ਛੇਵੇਂ ਨੰਬਰ ਤੇ ਆਇਆ ਅਫੋਰਡੇਬਿਲਟੀ ਦੇ ਵਿੱਚ, ਉਨੱਤੀ ਪਰਸੈਂਟ ਅਫੋਰਡੇਬਿਲਟੀ ਇੱਥੇ ਦੱਸੀ ਜਾ ਰਹੀ ਹੈ, ਉੱਨੀ ਸੌ ਇਕਿਆਸੀ ਕਿਸ਼ਤ ਇੱਥੇ ਬਣਦੀ ਹੈ। ਇਹ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਵਿੱਚ ਜਿਹੜਾ ਇੱਥੇ ਵੀ ਜਿਹੜਾ ਅਗਲੇ ਪੁਆਇੰਟ ਦੇ ਉੱਤੇ ਆਇਆ ਤੇ ਇੱਥੇ ਰਿਹਾ ਜਾ ਸਕਦਾ, ਤੇ ਜਿਹੜੀ ਤੁਹਾਡੀ provincial median total household income ਆ, ਉਹ ਇਕਹੱਤਰ ਹਜ਼ਾਰ ਦੋ ਸੌ ਡਾਲਰ ਵੀਹ ਸੌ ਬਾਈ ਦੇ ਵਿੱਚ ਦੱਸੀ ਗਈ ਸੀ। ਵਿਨੀਪੈਗ ਦਾ ਪ੍ਰੋਵਿੰਸ਼ੀਅਲ ਮੀਡੀਅਨ ਜਿਹੜੀ ਸੱਤਰ ਹਜ਼ਾਰ ਸਤੱਤਰ ਹਜ਼ਾਰ ਡਾਲਰ ਦੱਸੀ ਗਈ ਹੈ, ਤੇ ਇਸੇ ਤਰੀਕੇ ਦੇ ਨਾਲ ਇੱਥੇ ਤਿੰਨ ਲੱਖ ਨੱਬੇ ਹਜ਼ਾਰ ਦਾ ਜਿਹੜਾ ਘਰ ਆ ਜਾਂਦਾ ਤੇ ਦੋ ਹਜ਼ਾਰ ਡਾਲਰ ਤੁਹਾਡੀ ਪੇਮੈਂਟ ਬਣਦੀ। ਸੋ ਇੱਕ ਲਿਸਟ ਇਹਨਾਂ ਨੇ ਕੱਢੀ ਆ ਕਿ ਇੱਥੇ ਰਿਹਾ ਜਾ ਸਕਦਾ ਜੇਕਰ ਤੁਸੀਂ ਰਹਿਣਾ ਚਾਹੁੰਦੇ ਆ। ਅਫੋਰਡੇਬਿਲਿਟੀ ਦੇ ਹਿਸਾਬ ਦੇ ਨਾਲ ਥੰਡਰ ਬੇ ਸਭ ਤੋਂ ਸਸਤਾ ਹੈ, ਬ੍ਰਿਟਿਸ਼ ਕੋਲੰਬੀਆ ਦੀ ਕੋਈ ਵੀ ਸ਼ਹਿਰ ਇਹਦੇ ਵਿੱਚ ਨਹੀਂ ਆਇਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।